ਆਬਾਦ ਕਰ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਮੁਰਦਾਬਾਦ, ਮੁਰਦਾਬਾਦ। ਆਬਾਦ ਕਰ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਆਬਾਦ ਕਰ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਮੁਰਦਾਬਾਦ। ਰਣਜੀਤ ਦਈਆ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਬਾਦ ਕਰ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਆਬਾਦ ਕਰ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦੀ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਰਣਜੀਤ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਣਜੀਤ ਦਈਆ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇੰਦਰਜੀਤ ਸਿੰਘ ਘਣੀਆ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ ਅਸੀਂ ਸੜਕਾਂ ਤੇ ਆਏ ਹਾਂ, ਇਹ ਕੋਈ ਸਾਡਾ ਸ਼ੌਂਕ ਨਹੀਂ ਜਾਂ ਕੋਈ ਇਹ ਸਾਡੀ ਮਜਬੂਰੀ ਹੈ ਇੱਕ, ਕਿਉਂਕਿ ਇਹ ਕੋਈ ਮਾਮਲਾ ਨਵਾਂ ਨਹੀਂ, ਪਿਛਲਾ ਕਾਫੀ ਲੰਬਾ ਮਾਮਲਾ ਹੈ।
ਕਿ ਜਿਹੜੀ ਕੰਡਿਆਲੀ ਤਾਰ ਹੈ, ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਇਹ ਕੰਡਿਆਲੀ ਤਾਰ ਤੋਂ ਪਾਰ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਹੈ, ਆਬਾਦਕਾਰ ਕਿਸਾਨਾਂ ਦੀਆਂ ਜ਼ਮੀਨਾਂ, ਜਿਨ੍ਹਾਂ ਨੇ 40-40 ਸਾਲ ਪਹਿਲਾਂ ਬੇਆਬਾਦ ਪਈ ਜ਼ਮੀਨ ਨੂੰ ਆਬਾਦ ਕੀਤਾ ਹੈ। ਉਹਨਾਂ ਆਬਾਦਕਾਰ ਕਿਸਾਨਾਂ ਨੇ 40 ਸਾਲਾਂ ਤੋਂ ਇਸ ਦਰਿਆਈ ਜ਼ਮੀਨ ਨੂੰ ਪੈਦਾਵਾਰ ਦੇਣ ਵਾਲੀ ਜ਼ਮੀਨ ਬਣਾਇਆ। ਔਰ ਇਹ ਕਾਫੀ ਲੰਬੇ ਸਮੇਂ ਤੋਂ ਸਰਕਾਰ ਹੈ ਜਿਹੜੀ ਸਾਡੀ ਪੰਜਾਬ ਦੀ, ਇਹ ਆਪਦੇ ਚਹੇਤਿਆਂ ਨੂੰ, ਇਹਨਾਂ ਦਾ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਰਜਨੀਸ਼ ਦਈਆ, ਉਹ ਸਰਕਾਰ ਦੇ ਨਿਰਦੇਸ਼ਾਂ ਦੇ ਅਨੁਸਾਰ ਉਹ ਸਾਡੇ ਸੈਂਕੜੇ ਏਕੜ ਜ਼ਮੀਨ ਦੇ ਉੱਤੇ ਸੈਂਕੜੇ ਕਿਸਾਨ ਪਰਿਵਾਰ ਹੈ ਜਿਨ੍ਹਾਂ ਨੇ ਉਹ ਜ਼ਮੀਨ ਨੂੰ ਆਬਾਦ ਕੀਤਾ ਹੈ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਕਰ ਰਹੇ ਹੈ। ਉਹਨਾਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਚੋਂ ਬਾਹਰ ਕੱਢ ਕੇ ਆਪਦੇ ਚਹੇਤੇ ਲੋਕਾਂ ਨੂੰ, ਸਰਕਾਰ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਉਹਨਾਂ ਜ਼ਮੀਨਾਂ ਤੇ ਉੱਤੇ ਕਾਬਜ਼ ਕਰਨਾ ਚਾਹੁੰਦਾ। ਉਹਨਾਂ ਜ਼ਮੀਨਾਂ ਦੇ ਬਹਾਲ ਕਰਾਉਣ ਦੇ ਲਈ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਮਾਨਯੋਗ ਡੀਸੀ ਸਾਹਿਬ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਚੱਲਦਾ ਰਿਹਾ ਹੈ। ਸਾਲਾਂ ਬੱਧੀ ਜੇ ਕਹੀਏ ਪਹਿਲਾਂ ਵੀ ਚੱਲਦਾ ਰਿਹਾ, 6 ਮਹੀਨੇ ਪਹਿਲਾਂ, ਸਾਲ ਪਹਿਲਾਂ ਇਹ ਮੋਰਚੇ ਲੱਗਦੇ ਰਹੇ ਹੈ ਉਹਨਾਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਦੇ ਹੱਕ ਦਿਵਾਉਣ ਲਈ। ਪਰ ਜ਼ਿਲ੍ਹਾ ਫਿਰੋਜ਼ਪੁਰ ਦਾ ਪ੍ਰਸ਼ਾਸਨ, ਮਾਨਯੋਗ ਡੀਸੀ ਸਾਹਿਬ, ਪੁਲਿਸ ਪ੍ਰਸ਼ਾਸਨ ਅਕਸਰ ਇਹ ਵਿਸ਼ਵਾਸ ਦਵਾ ਕੇ ਸਾਨੂੰ ਉੱਥੋਂ ਠਾਲ ਦਿੰਦੇ ਸੀ ਕਿ ਤੁਹਾਡੀਆਂ ਇਹਨਾਂ ਮੰਗਾਂ ਨੂੰ ਅਸੀਂ ਜਲਦੀ ਪਹੁੰਚਾ ਕੇ ਜਿਹੜਾ ਇਹਨਾਂ ਕਿਸਾਨਾਂ ਨੂੰ ਮਾਲਕੀ ਹੱਕ ਦਵਾ ਦਿਆਂਗੇ। ਔਰ ਸਰਕਾਰ ਨੇ, ਪ੍ਰਸ਼ਾਸਨ ਨੇ ਉੱਕਾ ਹੀ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਅੱਜ ਦੀ ਇਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ, ਇਹਨਾਂ ਦਾ ਐਮਐਲਏ ਰਜਨੀਸ਼ ਦਈਆ, ਉਹਦੇ ਇਸ਼ਾਰੇ ਦੇ ਉੱਤੇ ਉਹ ਗਰੀਬ ਕਿਸਾਨ ਸੈਂਕੜੇ ਪਰਿਵਾਰ ਹੈ ਜਿਹੜੇ ਉਹ ਥੋੜੀ ਥੋੜੀ ਜ਼ਮੀਨ ਦੇ ਉੱਤੇ ਆਪਦਾ ਪੇਟ ਪਾਲਣ ਕਰ ਰਹੇ ਹੈ, ਜਿਨ੍ਹਾਂ ਨੇ ਬੇਆਬਾਦ ਪਈ ਜ਼ਮੀਨ ਸਰਕੜੇ ਕਾਹੀ ਦੇ ਵਿੱਚੋਂ ਸੱਪਾਂ ਦੇ ਸਿਰ ਮੁੱਧ ਕੇ ਉਹਨੂੰ ਪੈਦਾ ਦੇਣ ਵਾਲੀ ਬਣਾਇਆ, ਉਹ ਆਪਦੇ ਪਰਿਵਾਰ ਪਾਲ ਰਹੇ ਹੈ। ਸੋ ਸਰਕਾਰ ਤੇ ਐਮਐਲਏ ਜਿਹੜਾ ਇਹਨਾਂ ਦਾ ਬਜ਼ਿੱਦ ਨੇ ਕਿ ਇਹਨਾਂ ਜ਼ਮੀਨਾਂ 'ਚੋਂ ਇਹਨਾਂ ਨੂੰ ਕੱਢ ਕੇ ਆਪਦੇ ਚਹੇਤਿਆਂ ਨੂੰ ਜਾਂ ਸਰਕਾਰ ਦੇ ਵਿੱਚ ਸੱਤਾ ਦੇ ਗਲਿਆਰਿਆਂ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਜਾਂ ਸਰਕਾਰ ਦੇ ਨਜ਼ਦੀਕੀਆਂ ਨੂੰ ਇਹਨਾਂ ਜ਼ਮੀਨਾਂ ਦੇ ਉੱਤੇ ਕਾਬਜ਼ ਕਰ ਦਿੱਤਾ ਜਾਵੇ। ਔਰ ਅਸੀਂ ਇਸ ਸੰਘਰਸ਼ ਨੂੰ ਆਪਦੇ ਨੂੰ ਪਿਛਲੇ ਲਗਭਗ 2 ਮਹੀਨਿਆਂ ਤੋਂ ਸ਼ਾਂਤਮਈ, ਪੀਸਫੁਲੀ ਡੀਸੀ ਸਾਹਿਬ ਆਪਣਾ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਚਲਾ ਰਹੇ ਸੀ। ਔਰ 35 ਦਿਨ ਹੋ ਗਏ, ਸਾਡਾ ਇੱਕ ਕਿਸਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਦਾਰਾ ਸਿੰਘ, 35 ਦਿਨਾਂ ਤੋਂ ਲੈ ਕੇ ਇਹਨਾਂ ਜ਼ਮੀਨਾਂ ਦੇ ਹੱਕ ਬਹਾਲ ਕਰਾਉਣ ਲਈ ਮਰਨ ਵਰਤ ਤੇ ਬੈਠਾ ਹੈ। 35 ਦਿਨਾਂ ਤੋਂ ਲੈ ਕੇ ਉਹਦੇ ਅਨਾਜ ਦਾ ਇੱਕ ਦਾਣਾ ਅੰਦਰ ਨਹੀਂ ਗਿਆ, ਕੇਵਲ ਪਾਣੀ ਤੇ।
ਔਰ ਜਦੋਂ ਉਹਦੀ ਪਿਛਲੇ ਦਿਨੀਂ ਸਿਹਤ ਵਿਗੜੀ, ਹਾਰਟ ਅਟੈਕ ਆਇਆ ਉਹਨੂੰ, ਉਹਦੇ ਸ਼ੂਗਰ ਦਾ ਲੈਵਲ ਡਾਊਨ ਹੋਇਆ, ਪ੍ਰਸ਼ਾਸਨ ਨੇ ਧੱਕਾ ਮੁੱਕੀ ਕਰਕੇ ਉੱਥੇ ਪ੍ਰੋਟੈਸਟ ਦੇ ਵਿੱਚ ਬੈਠੀਆਂ ਔਰਤਾਂ ਨੂੰ ਧੱਕੇ ਦੇ ਕੇ ਉਹਨੂੰ ਧੱਕੇ ਨਾਲ ਲਿਜਾ ਕੇ ਜਿਹੜਾ ਹੈਗਾ ਬਠਿੰਡੇ ਦੇ ਇਮੇਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਡ੍ਰਿਪ ਰਾਹੀਂ ਇਹਨਾਂ ਨੇ ਧੱਕੇ ਨਾਲ ਉਹਨੂੰ ਕੋਈ ਥੋੜੀ ਬਹੁਤਾ ਜਿਹੜੀ ਡ੍ਰਿਪ ਲਾਈ ਹੈ, ਲੇਕਿਨ ਉਹਨੇ ਮੂੰਹ ਥਾਣੀ ਤੇ ਹਾਲੇ ਤੱਕ ਕੋਈ ਮੈਡੀਸਨ ਨਹੀਂ ਲਿਆ। ਉਹ ਸਾਡਾ ਕਿਸਾਨ ਭੁੱਖਣ ਭਾਣਾ 35 ਦਿਨਾਂ ਤੋਂ ਲੈ ਕੇ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੈ। ਔਰ ਕਿਸਾਨਾਂ ਦੇ ਇਹਨਾਂ ਆਬਾਦਕਾਰ ਕਿਸਾਨਾਂ ਦੇ ਹੱਕ ਲੈਣ ਲਈ ਸਾਡੀ ਜਥੇਬੰਦੀ ਪੀਸਫੁਲੀ 2 ਮਹੀਨਿਆਂ ਤੋਂ ਸੰਘਰਸ਼ ਕਰ ਰਹੀ ਹੈ। ਪ੍ਰਸ਼ਾਸਨ ਆਨਾਕਾਨੀ ਕਰ ਰਿਹਾ, ਗੋਂਗਲੂਆਂ ਨੂੰ ਮਿੱਟੀ ਝਾੜ ਰਿਹਾ, ਉਹਨਾਂ ਨੂੰ ਹੱਕ ਨਹੀਂ ਦੇ ਰਿਹਾ। ਇਸ ਕਰਕੇ ਸਾਨੂੰ ਜਿਹੜਾ 24 ਤਰੀਕ ਦਾ ਵਿਸ਼ਵਾਸ ਦਿਵਾਇਆ ਸੀ ਜਿਹੜਾ ਸਿਵਲ ਪ੍ਰਸ਼ਾਸਨ ਡੀਸੀ ਸਾਹਿਬ ਨੇ ਫਿਰੋਜ਼ਪੁਰ ਨੇ ਕਿ 24 ਤਰੀਕ ਤੱਕ ਤੁਹਾਡੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰ ਦਾਂਗੇ, ਪਰ ਇਹਨਾਂ ਨੇ ਨਹੀਂ ਕੀਤਾ। ਕੱਲ ਅਸੀਂ ਫਿਰੋਜ਼ਪੁਰ ਦੇ ਵਿੱਚ ਇੱਕ ਚੌਂਕ ਬੰਦ ਕੀਤਾ ਸੀ ਔਰ ਅਸੀਂ ਉਦੋਂ ਹੀ 23 ਤਰੀਕ ਨੂੰ ਇਹ ਕਿਹਾ ਸੀ ਵੀ 24 ਤੱਕ ਸਾਡਾ ਹੱਲ ਕਰ ਦਿਓ, ਨਹੀਂ 26 ਤਰੀਕ ਨੂੰ ਅਸੀਂ ਆਲ ਪੰਜਾਬ ਦੇ ਵਿੱਚ ਜਿਹੜਾ ਰੋਡ ਬਲੌਕ ਕਰਾਂਗੇ। ਅੱਜ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਰੋਡ ਬਲੌਕ ਨੇ। ਜਦੋਂ ਤੱਕ ਕਿਸਾਨਾਂ ਦੀਆਂ ਜ਼ਮੀਨਾਂ ਦੇ ਤਾਰੋਂ ਪਾਰ ਕਿਸਾਨਾਂ, ਆਬਾਦਕਾਰ ਕਿਸਾਨਾਂ ਦੇ ਜ਼ਮੀਨਾਂ ਦੇ ਹੱਕ ਨਹੀਂ ਦਿੱਤੇ ਜਾਣਗੇ, ਉਦੋਂ ਤੱਕ ਸੰਘਰਸ਼ ਸਾਡਾ ਜਾਰੀ ਰਹੂ।
ਅਗਲਾ ਸਟੈਪ ਕੀ ਹੈ? ਕੋਈ ਸਰਕਾਰ ਨਾਲ ਗੱਲ ਹੋਈ ਹੈ ਜਾਂ ਕਿਸੇ ਨੁਮਾਇੰਦੇ ਨਾਲ?
ਫਿਲਹਾਲ ਅੱਜ ਤਾਂ ਇਹ ਸਟੈਪ ਸਾਡਾ ਰੋਡ ਬਲੌਕ ਹੀ ਹੈ ਹਾਲੇ ਤੱਕ ਤੇ ਬਲੌਕ ਹੀ ਰਹਿਣਗੇ। ਗੱਲਬਾਤ ਜਿਹੜੀ ਸਾਡੀ ਹਾਲੇ ਤੱਕ ਸਰਕਾਰ ਨਾਲ ਕੋਈ ਪੂਰੀ ਨਹੀਂ ਚੜੀ, ਕੋਈ ਨਹੀਂ ਹੋਈ।
ਅੱਜ ਵੀ ਤੁਹਾਡੀ ਕੋਈ
ਥਾਵਾਂ ਤੇ ਰੋਡ ਬਲੌਕ ਕੀਤੇ ਹੋਏ?
ਅੱਜ ਆਲ ਪੰਜਾਬ ਦੇ ਵਿੱਚ ਸਾਡਾ 9-10 ਥਾਵਾਂ ਤੇ ਰੋਡ ਬਲੌਕ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।